ਨੋਸੀ ਵਾਸਤੇ ਗੱਲ ਆ ਰਹੀ ਆ ਹਾਂਜੀ ਐਨਓਸੀ ਹਰ ਕਿਸਮ ਦੀ ਐਨਓਸੀ ਠੀਕ ਹੈ ਉਹ ਇਹ ਕੀ ਹੈ ਜੀ ਜੀ ਪਹਿਲਾਂ ਕੀ ਕਰਦੇ ਸੀਗੇ ਕਲੋਨਾਈਜ਼ਰ ਸੀ ਸਾਰਿਆਂ ਨੂੰ ਜਿਹਨੇ ਕਹਿੰਦਾ ਥੋੜੇ ਜੇ ਸੀਗੇ ਜਿਹੜੇ ਕਲੋਨੀ ਬਣਾ ਕੇ ਕੱਟ ਕੇ ਕੋਈ ਪਰਮਾਨਗੀ ਵੀ ਲੈਂਦੇ ਸੀ ਕਲੋਨੀ ਕੱਟ ਕੇ ਲੋਕਾਂ ਨੂੰ ਲੋਕਾਂ ਨੂੰ ਲੀਡਰਾਂ ਦੇ ਹੱਥ ਪਾ ਜਾਂਦੇ ਸੀ ਵੀ ਲੋ ਸੀਵਰੇਜ ਹੁਣ ਤੁਸੀਂ ਉੱਥੋਂ ਲਓ ਬਿਜਲੀ ਦੇ ਮੀਟਰ ਉੱਥੋਂ ਫੁੱਟਾ ਕੋਲੇ ਪੂਰ ਨਹੀਂ ਹੁੰਦਾ ਸੀ ਜਾਂ ਕੋਈ ਕਮਾਂਡਾ ਕੋੜੀ ਅਗਲਾ ਡਾਕ ਕੋਲ ਤਿੰਨ ਵਾਰੀ ਰੂਟੇ ਨੋਟ ਕਰ ਹੁਣ ਤੁਸ ਕੀ ਰਾਨੀ ਹੋ ਗਈ ਤਿੰਨੋਂ ਵਾਰ ਇਹ ਲਿਖਿਆ ਗਿਆ ਕਿ ਬਸ ਆਖਰੀ ਵਾਰ ਉਹ ਫੇਰ ਫੇਰ ਅਜੇ ਸਾਲ ਬਣਾ ਲੈਨੇ ਕੋਲੋਨੀਆ ਹੁਣ ਅਸੀਂ ਜਦੋਂ ਕਲਰ ਕੋਈ ਕਰਤੀ ਸਟੈਂਪ ਪੇਪਰ ਦੀ ਕਿ ਕਲੋਨੀ ਬਣਾਉਣ ਵਾਸਤੇ ਲਾਲ ਰੰਗ ਦਾ ਸੈਂਡਪੇਪਰ ਖਰੀਦਣਾ ਪਊਗਾ ਇਹਦਾ ਮਤਲਬ ਸੈਂਡਪੇਪਰ ਉਹਦੋਂ ਦੇਵਾਂਗੇ ਅਸੀਂ ਉਹਨੂੰ ਜਦੋਂ ਤੱਕ ਸੀਵਰੇਜ ਤੇ ਬਿਜਲੀ ਬੋਲਦੀ ਤੇ ਫਾਇਰ ਵੀ ਤੇ ਪਾਕਿਸਤਾਨੇ ਦੀ ਪੋਲੂਸ਼ਨ ਦੀ ਕਲੀਅਰੈਂਸ ਨਹੀਂ ਹੋਣੀ ਇਹਨਾਂ ਮੈਂ ਉਹਨੂੰ ਤੱਕ ਲੀਗਲੀ ਬਣਾਊਗਾ ਫਿਰ ਕਾਹਦੀ ਐਨਓਸੀ ਹੋਵੇਗਾ ਸੋ ਸਾਰੇ ਪੰਜਾਬ ਚ ਐਨਓਸੀ ਦਾ ਜਿੰਨਾ ਜਿਹੜਾ ਜਿੰਨਾ ਹੁਣ ਤੱਕ ਹੋਇਆ ਉਹ ਉਹ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਦੁਖੀ ਨਹੀਂ ਰਹਿਣਾ ਚਾਹੁੰਦਾ ਕੁਝ ਕਲੋਨਾਈਜ਼ਰ ਫਾਇਦਾ ਕੱਟ ਕੇ ਹੋਣਗੇ ਕੁਝ ਪੈਸੇ ਕਮਾ ਕੇ ਹੋਣਗੇ ਜਾਵਾਂ ਅੱਜ ਖੁਸ਼ ਹੋਗੇ ਹੋਣਗੇ ਚਲੋ ਆਪਣੇ ਕੰਮ ਬਣ ਗਿਆ ਉਹ ਹੋਲੇ ਥੋੜਾ ਚਿਰ ਖੁਸ਼ ਮੈਂ ਲੋਕਾਂ ਨੂੰ ਖੁਸ਼ ਕਰਨੀ ਮੇਰੇ ਮੇਰਾ ਫਰਜ਼ ਹੈ ਸਾਡੇ ਤੇ ਕਰੋੜ ਲੋਕਾਂ ਦੀ ਰਖਵਾਲੀ ਕਰਨੀ ਉਹਨਾਂ ਦੇ ਹੱਕਾਂ ਦੀ ਰਖਵਾਲੀ ਕਰਨੀ ਬੜੀ ਮੇਰੇ ਕੋਲੇ ਗਰਾਊਂਡ ਤੋਂ ਤੋੜਾ ਸੀ ਐਨਓਸੀ ਜੀ ਰਿਸਟਰੀ ਨਹੀਂ ਹੋ ਰਹੀਆਂ ਰਿਸਟਰੀ ਨਹੀਂ ਮੈਨੂੰ ਸੀ ਖਤਮ ਕਰਨ ਦਾ ਐਲਾਨ ਕੀਤਾ ਤੇ ਮੈਂ ਹੁਣ ਜਾ ਕੇ ਆਪਣੇ ਅਫਸਰਾਂ ਨਾਲ ਸਾਰੇ ਨਾਲ ਸਾਰਾ ਬਕਾਇਦਾ ਬੇਰਬਸ ਸਹਿਤ ਤੁਹਾਨੂੰ ਮਿਲ ਜੂਗੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ